ਨਮਸਕਾਰ ਦੋਸਤੋ, Roshni Punjab di ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਵਿਸ਼ਾਲ ਨਗਰ ਦੇ ਵਿੱਚ ਇੱਕ ਸੀਵਰ ਦੀ ਦਿੱਕਤ ਨੂੰ ਲੈ ਕੇ ਆਪਸੀ ਲੜਾਈ ਹੋਈ ਤੇ ਇੱਕ ਵਿਅਕਤੀ ਹੋਇਆ ਗੰਭੀਰ ਜ਼ਖਮੀ। ਪੂਰਾ ਮਾਮਲਾ ਸੀਸੀਟੀਵੀ ਕੈਮਰਾ ਵਿੱਚ ਕੈਦ ਹੈ। ਜ਼ਖਮੀ ਵਿਅਕਤੀ ਦਾ ਕਹਿਣਾ ਹੈ ਕਿ ਸੀਵਰ ਦੀ ਉਹਨਾਂ ਦੇ ਗੁਆਂਢ ਵਿੱਚ ਸੀਵਰ ਦੀ ਕਾਫੀ ਪ੍ਰੋਬਲਮ ਕਾਫੀ ਦਿਨਾਂ ਤੋਂ ਚੱਲ ਰਹੀ ਸੀ ਤੇ ਉਸਨੇ ਗੁਆਂਢੀਆਂ ਨੂੰ ਕਾਫੀ ਦਿਨਾਂ ਤੋਂ ਕਹਿੰਦਾ ਆ ਰਿਹਾ ਸੀ, ਤਾਂ ਗੁਆਂਢੀਆਂ ਨੇ ਲਾਰਾ ਲਗਾਇਆ ਤੇ ਕਹਿ ਰਹੇ ਹਨ ਕਿ ਉਹ ਸੀਵਰ ਦੀ ਦਿੱਕਤ ਨੂੰ ਜਲਦੀ ਠੀਕ ਕਰਵਾ ਦੇਣਗੇ। ਕੱਲ੍ਹ ਲੜਾਈ ਵਿੱਚ ਆਪਸੀ ਮਾਮਲਾ ਜ਼ਿਆਦਾ ਵੱਧ ਗਿਆ ਅਤੇ 6 ਲੋਕਾਂ ਨੇ ਉਸ ਵਿਅਕਤੀ ਤੇ ਹਮਲਾ ਕਰ ਦਿੱਤਾ ਤੇ ਉਹ ਗੰਭੀਰ ਜ਼ਖਮੀ ਹੋ ਗਿਆ। ਉਸ ਵਿਅਕਤੀ ਦੀ ਹਾਲਤ ਨੂੰ ਦੇਖ ਕੇ ਉਹਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ Roshni Punjab di ਚੈਨਲ ਤੋਂ ਅਸ਼ੋਕ ਬਾਂਸਲ ਦੀ ਰਿਪੋਰਟ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਅਮਿਤ ਕੁਮਾਰ ਜੀ।
ਕੀ ਮਸਲਾ ਹੋਇਆ ਜਿਹੜਾ ਤੁਹਾਡੇ ਤੇ ਕੋਈ?
ਮਸਲਾ ਨਵਾਲ ਗੁਆਂਢ 'ਚ ਆਪਣੇ ਜੀ ਕੋਈ ਸੀਵਰ ਦੀ ਪ੍ਰੋਬਲਮ ਸੀ ਕੋਈ, ਉਹਨਾਂ ਦਾ ਆਪਦਾ ਸੀਵਰ ਸੀ ਦੀਵਾਰ 'ਚ, ਉਹਦੇ ਬਾਰੇ ਗੱਲਬਾਤ ਕਰ ਹੀ ਰਹੇ ਸੀਗੇ ਜੀ ਅਤੇ ਉਹਨਾਂ ਦੀ ਲੇਬਰ ਸੀ, ਅਸੀਂ ਆਪ ਵੀ ਸੀਗੇ ਜੀ, ਪੰਜ ਛੇ ਸੱਤ ਜਾਣੇ ਸੀਗੇ ਜਿਹਦੀ ਕਿ ਮੈਂ ਤੁਹਾਨੂੰ ਵੀਡੀਓ ਵੀ ਤੁਹਾਨੂੰ ਦਿਖਾਈ ਹੈਗੀ। ਮੈਂ ਤੁਹਾਨੂੰ ਛੇ ਸੱਤ ਜਾਣੇ ਕਹੀਆਂ ਨਾਲ ਜੀ, ਕਿਸੇ ਨੇ ਕੋਈ ਮੁੱਕਿਆਂ ਨਾਲ, ਕਿਸੇ ਨੇ ਮੈਨੂੰ ਛੇ ਜਣਿਆਂ ਨੇ ਮੈਨੂੰ ਇਕੱਲੇ ਨੂੰ ਢਾਹ ਲਿਆ ਜੀ ਇਹਨਾਂ ਨੇ।
ਕਿੱਥੋਂ ਦਾ ਵਾਕਿਆ ਹੈ ਜੀ?
ਇਹ ਵਿਸ਼ਾਲ ਨਗਰ ਫੇਸ 3 ਦਾ ਜੀ।
ਵਿਸ਼ਾਲ ਨਗਰ ਫੇਸ 3 ਦਾ।
ਹਾਂਜੀ ਹਾਂਜੀ।
ਮਸਲਾ ਕੀ ਸੀਵਰ ਦਾ ਪਿੱਛੇ ਹੋਇਆ ਜੀ?
ਹਾਂਜੀ, ਨਾਲ ਆਪਣੇ ਕੰਧ ਦੇ ਨਾਲ ਸੀਵਰ ਸੀਗਾ ਜੀ। ਉਹਨਾਂ ਨੂੰ ਅੱਜ ਤੋਂ 2 ਸਾਲ ਪਹਿਲਾਂ ਵੀ ਕਿਹਾ ਸੀਗਾ ਜੀ ਕਰਵਾ ਲਓ, ਕਹਿੰਦੇ ਕਰਵਾ ਲੈਂਦੇ, ਕਰਵਾ ਲੈਂਦੇ, ਕਰਵਾ ਲੈਂਦੇ ਹਾਂ। ਅੱਜ ਆਪਾਂ ਪਹਿਲਾਂ ਗਾਲਾਂ ਕੱਢੀਆਂ ਜੀ ਅਤੇ ਉਸ ਤੋਂ ਬਾਅਦ ਮੈਂ ਇਕੱਲਾ ਸੀਗਾ, ਮੈਨੂੰ ਇਕੱਲੇ ਨੂੰ ਦੇਖ ਕੇ ਇਹਨਾਂ ਨੇ ਛੇ ਜਣੇ ਨਾਲ ਲੇਬਰ ਸੜੇ ਇਹਨਾਂ ਦੇ ਪਤਾ ਨਹੀਂ ਦੁਕਾਨ ਦੇ ਮੁੰਡੇ 'ਚ ਪਤਾ ਨਹੀਂ ਲੇਬਰ ਵਾਲੇ ਸੀ ਕੌਣ ਸੀ, ਛੇ ਦੇ ਛੇ ਜਣਿਆਂ ਨੇ ਮੈਨੂੰ ਕੁੱਟਿਆ ਜੀ। ਆ ਵੀਡੀਓ ਆਪਣੇ ਨਾਲ ਪੜੋਸੀ ਹੈ ਜੀ।
ਕੌਣ ਲੋਕ ਸੀ ਜਿਹਨਾਂ ਨੇ ਤੁਹਾਡੇ ਤੇ ਹਮਲਾ ਕੀਤਾ ਜੀ? ਤੁਹਾਡੇ ਪੜੋਸੀ ਹੈ, ਜਾਣਦੇ ਹੋ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ।
ਤਿੰਨ ਤਾਂ ਜਾਣਦਾ ਹੀ, ਜਿਹੜੇ ਤਿੰਨ ਹੋਰ ਹੈਗੇ ਆ, ਉਹਨਾਂ ਨੂੰ ਨਹੀਂ ਮੈਂ ਜਾਣਦਾ ਜੀ।
ਤਿੰਨ ਅਣਪਛਾਤੇ ਹੈ।
ਹਾਂਜੀ ਹਾਂਜੀ।
ਤੇ ਕੀ ਕੋਈ ਉਹਨਾਂ ਕੋਲ ਨੁਕੀਲੇ ਹਥਿਆਰ ਸੀਗੇ ਜੀ ਕੋਈ?
ਚਾਕੂ ਸੀਗਾ ਜੀ ਅਤੇ ਕੀ ਨਾਮ ਹੈ ਉਹਦਾ, ਕਹੀਆਂ ਸੀਗੇ ਦੋ ਉਹ ਸੀਗਾ ਅਤੇ ਮੈਂ ਮੇਰੀ ਚੈਨ ਵੀ ਪਾਈ ਸੀ, ਚੈਨ ਵੀ ਉਹਨਾਂ ਨੇ ਗੁੰਮ ਗਈ ਜੀ। ਮੇਰਾ ਪਰਸ ਵੀ ਪਤਾ ਨਹੀਂ ਕਿੱਥੇ ਗਿਆ ਜੀ, ਮੋਬਾਇਲ ਤਾਂ ਮਿਲ ਗਿਆ ਮੇਰਾ ਜੀ।
ਕਿੰਨੀਆਂ ਕੁ ਸੱਟਾਂ ਵੱਜੀਆਂ ਤੁਹਾਡੇ?
ਮੇਰੇ ਜੀ ਗੁੱਝੀਆਂ ਸੱਟਾਂ ਮਾਰੀਆਂ, ਮੈਂ ਪਹਿਲਾਂ ਹੀ ਹਾਰਟ ਦਾ ਪੇਸ਼ੈਂਟ ਹਾਂ ਜੀ।
ਹੁਣ ਤੁਸੀਂ ਸਿਵਲ ਹਸਪੀਟਲ ਦਾਖਲ ਹੋਏ ਹੋ, ਤੁਹਾਡਾ ਕੋਈ ਇੱਥੋਂ ਰੁੱਕਾ ਵਗੈਰਾ ਕੱਟਿਆ ਗਿਆ?
ਹਾਂਜੀ ਹਾਂਜੀ। ਹਾਂਜੀ, ਡਾਕਟਰ ਸਾਹਿਬ ਨੂੰ ਕਿਹਾ ਹੈਗਾ ਜੀ। ਹਾਂਜੀ।
ਪੁਲਿਸ ਆਈ ਮੌਕੇ ਤੇ?
ਨਹੀਂ, ਹਾਲੇ ਨਹੀਂ ਆਈ, ਹੁਣੇ ਆਇਆ ਜੀ, ਅੱਧਾ ਘੰਟਾ ਹੋਇਆ ਸਾਨੂੰ ਆਏ ਨੂੰ। ਹਾਂ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਬਸ ਇਨਸਾਫ ਚਾਹੀਦਾ ਜੀ।
ਜੀ ਸਰ, ਕੀ ਨਾਮ ਹੈ ਤੇ ਕੀ ਮਸਲਾ ਜੀ ਇੱਕ ਲੜਾਈ ਦਾ ਪੇਸ਼ੈਂਟ ਤੁਹਾਡੇ ਕੋਲ ਆਇਆ?
ਮੇਰਾ ਨਾਮ ਹੈ ਜੀ Doctor Harshit Goyal, medical officer, civil hospital Bathinda ਜੀ। ਵਿਸ਼ਾਲ ਨਗਰ 'ਚ ਜੀ ਸਾਡੇ ਕੋਲ ਇੱਕ ਲੜਾਈ ਝਗੜੇ ਦਾ ਕੇਸ ਆਇਆ ਜੀ, ਜਿਸ ਨੂੰ ਅਸੀਂ ਦਾਖਲ ਕਰਕੇ ਮੈਡੀਕਲ ਰੁਕਾ ਭੇਜ ਦਿੱਤਾ ਹੈ ਅਤੇ ਉਸ ਦੀ MLR ਤਿਆਰ ਕਰ ਦਿੱਤੀ ਗਈ ਹੈ ਅਤੇ ਇਲਾਜ ਅਧੀਨ ਲਈ ਸਾਡੇ ਕੋਲ ਪੇਸ਼ੈਂਟ ਦਾਖਲ ਹੈ ਜੀ।
ਫਿਲਹਾਲ ਪੇਸ਼ੈਂਟ ਦੀ ਕੰਡੀਸ਼ਨ ਕਿਵੇਂ ਹੈ?
ਪੇਸ਼ੈਂਟ ਸਟੇਬਲ ਹੈ ਜੀ।
ਸਟੇਬਲ, ਠੀਕ ਹੈ ਜੀ।
ਹਾਂਜੀ।